ਪੰਜਾਬ ਦੇ ਵਿੱਚ ਬੀਜੇਪੀ ਦੀ ਦਾਲ ਨਹੀਂ ਗਲਣੀ। ਪੰਜਾਬ ਦੇ ਜਿਹੜੇ ਲੋਕ ਨੇ, ਉਹ ਬੀਜੇਪੀ ਨੂੰ ਜਾਣਦੇ ਵੀ ਹੈ ਤੇ ਪਹਿਚਾਣਦੇ ਵੀ ਹੈ। ਇਸੇ ਕਰਕੇ ਧਰਾਤਲ ਦੇ ਉੱਤੇ ਪੰਜਾਬ ਦੇ ਵਿੱਚ ਬੀਜੇਪੀ ਹੈ ਨਹੀਂ ਹੈ, ਕਿਉਂਕਿ ਜਿਹੜੇ ਤੁਹਾਡੀ ਰਾਜਨੀਤੀ ਦਾ ਜਿਹੜਾ ਡੀਐਨਏ ਹੈ ਨਾ, ਉਹ ਨਫ਼ਰਤ ਦੇ ਬੀਜ ਬੀਜਣ ਵਾਲਾ ਡੀਐਨਏ ਹੈ ਔਰ ਜੁਮਲਿਆਂ ਵਾਲਾ ਡੀਐਨਏ ਹੈ। ਪੰਜਾਬ ਦੇ ਲੋਕ ਨੇ, ਉਹ ਕੰਮ ਦੀ ਰਾਜਨੀਤੀ ਨੂੰ ਪਸੰਦ ਕਰਦੇ ਨੇ, ਜਿਹੜੀ ਕਿ ਆਮ ਆਦਮੀ ਪਾਰਟੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਬਾਖੂਬੀ ਕਰ ਰਹੀ ਹੈਗੀ ਹੈ। ਤੇ ਤੁਸੀਂ ਹਰਿਆਣਾ ਤੇ ਧਿਆਨ ਦਿਓ। ਹਰਿਆਣੇ 'ਚ ਤਾਂ ਜਿਹੜੀ ਅੱਜ ਮਹਿੰਗੀ ਬਿਜਲੀ ਹੈ ਤੇ ਉੱਥੋਂ ਦੇ ਹਾਲਾਤ ਨੇ, ਉਹਨਾਂ ਨੂੰ ਤੇ ਪਹਿਲਾਂ ਠੀਕ ਕਰ ਲਓ। ਹਰਿਆਣੇ ਦੇ ਲੋਕਾਂ ਨੇ ਤੁਹਾਨੂੰ ਤੀਜੀ ਵਾਰੀ ਉੱਥੇ ਮੌਕਾ ਦਿੱਤਾ ਹੈ। ਹਰਿਆਣੇ ਦੇ ਹਾਲਾਤ ਤਾਂ ਤੁਹਾਡੇ ਤੋਂ ਠੀਕ ਨਹੀਂ ਹੁੰਦੇ। ਗੱਲਾਂ ਤੁਸੀਂ ਪੰਜਾਬ ਦੀਆਂ ਕਰਦੇ ਹੋ, ਪੰਜਾਬ ਦਾ ਫਿਕਰ ਨਾ ਕਰੋ। ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਵੀ ਨਕਾਰਿਆ ਤੇ ਕਾਂਗਰਸ ਨੂੰ ਵੀ ਨਕਾਰਿਆ ਹੈਗਾ, ਔਰ ਤੁਸੀਂ ਪੰਜਾਬ ਦਾ ਫਿਕਰ ਛੱਡ ਕੇ ਆਪਣਾ ਹਰਿਆਣੇ ਵੱਲ ਧਿਆਨ ਦਿਓ, ਜਿੱਥੋਂ ਦੀ ਜਨਤਾ ਨੇ ਤੁਹਾਨੂੰ ਚੁਣਿਆ ਹੈਗਾ। ਪੰਜਾਬ ਦਾ ਫਿਕਰ ਕਰਨ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੀ ਪੂਰੀ ਟੀਮ ਹੈ, ਔਰ ਇੱਥੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਲੋਕਾਂ ਦਾ ਰਾਜ ਹੈ। ਇਸੇ ਕਰਕੇ ਲੋਕਾਂ ਦੇ ਹਿੱਤਾਂ ਦੇ ਵਿੱਚ ਫੈਸਲੇ ਲਏ ਜਾਂਦੇ ਹਨ, ਇਸੇ ਕਰਕੇ ਇੱਥੇ ਲੋਕਾਂ ਨੂੰ ਰੁਜ਼ਗਾਰ ਮਿਲਦਾ ਹੈ, ਇਸੇ ਕਰਕੇ ਜਿਹੜਾ ਹੈਗਾ ਪੰਜਾਬ ਦੇ ਵਿੱਚ ਬਿਜਲੀ ਫ੍ਰੀ ਮਿਲਦੀ ਹੈ, ਜਦਕਿ ਤੁਹਾਡੇ ਉੱਥੇ ਮਹਿੰਗੀ ਹੋ ਰਹੀ ਹੈ। ਇਸੇ ਕਰਕੇ ਪੰਜਾਬ ਦੇ ਵਿੱਚ ਇਲਾਜ ਫ੍ਰੀ ਮਿਲਦਾ ਹੈ, ਇਸੇ ਕਰਕੇ ਪੰਜਾਬ ਦੇ ਸਕੂਲਾਂ ਦੇ ਹਾਲਾਤ ਸਹੀ ਹੈਗੇ। ਸੋ ਇਸ ਕਰਕੇ ਪੰਜਾਬ ਬਾਰੇ ਸੁਪਨੇ ਦੇਖਣੇ ਛੱਡ ਕੇ ਆਪਦੇ ਹਰਿਆਣੇ ਨੂੰ ਸੁਧਾਰ ਲਓ ਤਾਂ ਬਿਹਤਰ ਹੋਏ। ਪੰਜਾਬ ਦੇ ਵਿੱਚ ਬੀਜੇਪੀ ਦੀ ਦਾਲ ਨਹੀਂ ਗਲਣੀ। ਪੰਜਾਬ ਦੇ ਜਿਹੜੇ ਲੋਕ ਨੇ, ਉਹ ਬੀਜੇਪੀ ਨੂੰ ਜਾਣਦੇ ਵੀ ਹੈ ਤੇ ਪਹਿਚਾਣਦੇ ਵੀ ਹੈ। ਇਸੇ ਕਰਕੇ ਧਰਾਤਲ ਦੇ ਉੱਤੇ ਪੰਜਾਬ ਦੇ ਵਿੱਚ ਬੀਜੇਪੀ ਹੈ ਨਹੀਂ ਹੈ, ਕਿਉਂਕਿ ਜਿਹੜੇ ਤੁਹਾਡੀ ਰਾਜਨੀਤੀ ਦਾ ਜਿਹੜਾ ਡੀਐਨਏ ਹੈ ਨਾ, ਉਹ ਨਫ਼ਰਤ ਦੇ ਬੀਜ ਬੀਜਣ ਵਾਲਾ ਡੀਐਨਏ ਹੈ ਔਰ ਜੁਮਲਿਆਂ ਵਾਲਾ ਡੀਐਨਏ ਹੈ। ਪੰਜਾਬ ਦੇ ਲੋਕ ਨੇ, ਉਹ ਕੰਮ ਦੀ ਰਾਜਨੀਤੀ ਨੂੰ ਪਸੰਦ ਕਰਦੇ ਨੇ, ਜਿਹੜੀ ਕਿ ਆਮ ਆਦਮੀ ਪਾਰਟੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਬਾਖੂਬੀ ਕਰ ਰਹੀ ਹੈਗੀ ਹੈ। ਤੇ ਤੁਸੀਂ ਹਰਿਆਣਾ ਤੇ ਧਿਆਨ ਦਿਓ। ਹਰਿਆਣੇ 'ਚ ਤਾਂ ਜਿਹੜੀ ਅੱਜ ਮਹਿੰਗੀ ਬਿਜਲੀ ਹੈ ਤੇ ਉੱਥੋਂ ਦੇ ਹਾਲਾਤ ਨੇ, ਉਹਨਾਂ ਨੂੰ ਤੇ ਪਹਿਲਾਂ ਠੀਕ ਕਰ ਲਓ। ਹਰਿਆਣੇ ਦੇ ਲੋਕਾਂ ਨੇ ਤੁਹਾਨੂੰ ਤੀਜੀ ਵਾਰੀ ਉੱਥੇ ਮੌਕਾ ਦਿੱਤਾ ਹੈ। ਹਰਿਆਣੇ ਦੇ ਹਾਲਾਤ ਤਾਂ ਤੁਹਾਡੇ ਤੋਂ ਠੀਕ ਨਹੀਂ ਹੁੰਦੇ। ਗੱਲਾਂ ਤੁਸੀਂ ਪੰਜਾਬ ਦੀਆਂ ਕਰਦੇ ਹੋ, ਪੰਜਾਬ ਦਾ ਫਿਕਰ ਨਾ ਕਰੋ। ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਵੀ ਨਕਾਰਿਆ ਤੇ ਕਾਂਗਰਸ ਨੂੰ ਵੀ ਨਕਾਰਿਆ ਹੈਗਾ, ਔਰ ਤੁਸੀਂ ਪੰਜਾਬ ਦਾ ਫਿਕਰ ਛੱਡ ਕੇ ਆਪਣਾ ਹਰਿਆਣੇ ਵੱਲ ਧਿਆਨ ਦਿਓ, ਜਿੱਥੋਂ ਦੀ ਜਨਤਾ ਨੇ ਤੁਹਾਨੂੰ ਚੁਣਿਆ ਹੈਗਾ। ਪੰਜਾਬ ਦਾ ਫਿਕਰ ਕਰਨ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੀ ਪੂਰੀ ਟੀਮ ਹੈ, ਔਰ ਇੱਥੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਲੋਕਾਂ ਦਾ ਰਾਜ ਹੈ। ਇਸੇ ਕਰਕੇ ਲੋਕਾਂ ਦੇ ਹਿੱਤਾਂ ਦੇ ਵਿੱਚ ਫੈਸਲੇ ਲਏ ਜਾਂਦੇ ਹਨ, ਇਸੇ ਕਰਕੇ ਇੱਥੇ ਲੋਕਾਂ ਨੂੰ ਰੁਜ਼ਗਾਰ ਮਿਲਦਾ ਹੈ, ਇਸੇ ਕਰਕੇ ਜਿਹੜਾ ਹੈਗਾ ਪੰਜਾਬ ਦੇ ਵਿੱਚ ਬਿਜਲੀ ਫ੍ਰੀ ਮਿਲਦੀ ਹੈ, ਜਦਕਿ ਤੁਹਾਡੇ ਉੱਥੇ ਮਹਿੰਗੀ ਹੋ ਰਹੀ ਹੈ। ਇਸੇ ਕਰਕੇ ਪੰਜਾਬ ਦੇ ਵਿੱਚ ਇਲਾਜ ਫ੍ਰੀ ਮਿਲਦਾ ਹੈ, ਇਸੇ ਕਰਕੇ ਪੰਜਾਬ ਦੇ ਸਕੂਲਾਂ ਦੇ ਹਾਲਾਤ ਸਹੀ ਹੈਗੇ। ਸੋ ਇਸ ਕਰਕੇ ਪੰਜਾਬ ਬਾਰੇ ਸੁਪਨੇ ਦੇਖਣੇ ਛੱਡ ਕੇ ਆਪਦੇ ਹਰਿਆਣੇ ਨੂੰ ਸੁਧਾਰ ਲਓ ਤਾਂ ਬਿਹਤਰ ਹੋਏ। ਪੰਜਾਬ ਦੇ ਵਿੱਚ ਬੀਜੇਪੀ ਦੀ ਦਾਲ ਨਹੀਂ ਗਲਣੀ। ਪੰਜਾਬ ਦੇ ਜਿਹੜੇ ਲੋਕ ਨੇ, ਉਹ ਬੀਜੇਪੀ ਨੂੰ ਜਾਣਦੇ ਵੀ ਹੈ ਤੇ ਪਹਿਚਾਣਦੇ ਵੀ ਹੈ। ਇਸੇ ਕਰਕੇ ਧਰਾਤਲ ਦੇ ਉੱਤੇ ਪੰਜਾਬ ਦੇ ਵਿੱਚ ਬੀਜੇਪੀ ਹੈ ਨਹੀਂ ਹੈ, ਕਿਉਂਕਿ ਜਿਹੜੇ ਤੁਹਾਡੀ ਰਾਜਨੀਤੀ ਦਾ ਜਿਹੜਾ ਡੀਐਨਏ ਹੈ ਨਾ, ਉਹ ਨਫ਼ਰਤ ਦੇ ਬੀਜ ਬੀਜਣ ਵਾਲਾ ਡੀਐਨਏ ਹੈ ਔਰ ਜੁਮਲਿਆਂ ਵਾਲਾ ਡੀਐਨਏ ਹੈ। ਪੰਜਾਬ ਦੇ ਲੋਕ ਨੇ ਉਹ ਕੰਮ ਦੀ ਰਾਜਨੀਤੀ ਨੂੰ ਪਸੰਦ ਕਰਦੇ ਨੇ, ਜਿਹੜੀ ਕਿ ਆਮ ਆਦਮੀ ਪਾਰਟੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਬਾਖੂਬੀ ਕਰ ਰਹੀ ਹੈਗੀ ਹੈ। ਤੇ ਤੁਸੀਂ ਹਰਿਆਣਾ ਤੇ ਧਿਆਨ ਦਿਓ। ਹਰਿਆਣੇ 'ਚ ਤਾਂ ਜਿਹੜੀ ਅੱਜ ਮਹਿੰਗੀ ਬਿਜਲੀ ਹੈ ਤੇ ਉੱਥੋਂ ਦੇ ਹਾਲਾਤ ਨੇ, ਉਹਨਾਂ ਨੂੰ ਤੇ ਪਹਿਲਾਂ ਠੀਕ ਕਰ ਲਓ। ਹਰਿਆਣੇ ਦੇ ਲੋਕਾਂ ਨੇ ਤੁਹਾਨੂੰ ਤੀਜੀ ਵਾਰੀ ਉੱਥੇ ਮੌਕਾ ਦਿੱਤਾ ਹੈ। ਹਰਿਆਣੇ ਦੇ ਹਾਲਾਤ ਤਾਂ ਤੁਹਾਡੇ ਤੋਂ ਠੀਕ ਨਹੀਂ ਹੁੰਦੇ। ਗੱਲਾਂ ਤੁਸੀਂ ਪੰਜਾਬ ਦੀਆਂ ਕਰਦੇ ਹੋ, ਪੰਜਾਬ ਦਾ ਫਿਕਰ ਨਾ ਕਰੋ। ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਵੀ ਨਕਾਰਿਆ ਤੇ ਕਾਂਗਰਸ ਨੂੰ ਵੀ ਨਕਾਰਿਆ ਹੈਗਾ, ਔਰ ਤੁਸੀਂ ਪੰਜਾਬ ਦਾ ਫਿਕਰ ਛੱਡ ਕੇ ਆਪਣਾ ਹਰਿਆਣੇ ਵੱਲ ਧਿਆਨ ਦਿਓ, ਜਿੱਥੋਂ ਦੀ ਜਨਤਾ ਨੇ ਤੁਹਾਨੂੰ ਚੁਣਿਆ ਹੈਗਾ। ਪੰਜਾਬ ਦਾ ਫਿਕਰ ਕਰਨ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੀ ਪੂਰੀ ਟੀਮ ਹੈ, ਔਰ ਇੱਥੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਲੋਕਾਂ ਦਾ ਰਾਜ ਹੈ। ਇਸੇ ਕਰਕੇ ਲੋਕਾਂ ਦੇ ਹਿੱਤਾਂ ਦੇ ਵਿੱਚ ਫੈਸਲੇ ਲਏ ਜਾਂਦੇ ਹਨ, ਇਸੇ ਕਰਕੇ ਇੱਥੇ ਲੋਕਾਂ ਨੂੰ ਰੁਜ਼ਗਾਰ ਮਿਲਦਾ ਹੈ, ਇਸੇ ਕਰਕੇ ਜਿਹੜਾ ਹੈਗਾ ਪੰਜਾਬ ਦੇ ਵਿੱਚ ਬਿਜਲੀ ਫ੍ਰੀ ਮਿਲਦੀ ਹੈ, ਜਦਕਿ ਤੁਹਾਡੇ ਉੱਥੇ ਮਹਿੰਗੀ ਹੋ ਰਹੀ ਹੈ। ਇਸੇ ਕਰਕੇ ਪੰਜਾਬ ਦੇ ਵਿੱਚ ਇਲਾਜ ਫ੍ਰੀ ਮਿਲਦਾ ਹੈ, ਇਸੇ ਕਰਕੇ ਪੰਜਾਬ ਦੇ ਸਕੂਲਾਂ ਦੇ ਹਾਲਾਤ ਸਹੀ ਹੈਗੇ। ਸੋ ਇਸ ਕਰਕੇ ਪੰਜਾਬ ਬਾਰੇ ਸੁਪਨੇ ਦੇਖਣੇ ਛੱਡ ਕੇ ਆਪਦੇ ਹਰਿਆਣੇ ਨੂੰ ਸੁਧਾਰ ਲਓ ਤਾਂ ਬਿਹਤਰ ਹੋਏਗਾ।